ਬਾਬੇ ਕੀ ਹਾਲ ਚਾਲ ਜੇ? ਹੋਰ ਚੋਬਰਾ ਕਿਵੇਂ ਹੈ? ਔਖਾ ਕਿਵੇਂ ਨਾ ਤੂੰ ਤਾਂ ਤੇ ਫਿਰ ਮੁੱਕੀ ਤੇਰੇ ਮੈਂ ਬੱਚ ਨਾ ਰਾਜੀ ਕੇ ਪੈ ਖੜ ਜਾ, ਹੌਲੀ ਹੌਲੀ ਹੌਲੀ।
ਹੌਲੀ ਦਾ
ਲਓ ਜੀ, ਤੇ ਚੱਲਦੇ ਆਪਾਂ ਕੋਟਕਪੂਰੇ ਪਿੰਜਰੇ ਲੈਣ ਡੋਲੀਆਂ ਆਪਣੀਆਂ ਨਾ। ਇਹਨੂੰ ਗੱਡੀ ਵੇਖੋ ਤੁਸੀਂ ਇੱਧਰ, ਹੈਵੀ ਡਿਊਟੀ ਗੱਡੀ ਇੱਕ ਆ ਖੋਤੀ ਸਾਡੇ ਕੋਲੇ। ਰਾਹ ਰੂ ਪਾ ਦੇਣੋ ਨਾ ਤੇ ਫਿਰ ਜਾਈ ਕਿੱਧਰ ਜਾਂਦਾ?
ਮੈਨੂੰ ਕੀ ਪਤਾ ਯਾਰ, ਤੈਨੂੰ ਆਖੀ ਨਾ ਮੈਂ
ਮੈਨੂੰ ਤਾਂ ਆਪ ਰਾਹ ਰੂ ਪਤਾ ਭਰਾਵਾ, ਆਪਦਾ ਤੋਰ ਲਾ ਜਿਵੇਂ ਤੋਰਨਾ ਹੈ।
ਮੈਂ ਕਿੱਧਰ ਲਿਆਵਾਂ ਯਾਰ।
ਬਸ ਤੂੰ ਪਿੰਡ ਦਾ ਕਿਹੜਾ ਖਵਾ, ਪਿੰਡ ਦਾ ਕਿਹੜਾ ਇੱਥੋਂ ਦਾ। ਉਹ ਜੀ ਕੋਟ ਭਾਈ ਆ ਗਏ ਲਗਭਗ। ਤੇ ਬਈ ਇਹਨੇ ਚੋਬਰ ਨੇ ਹੋਰ ਹੀ ਕੰਮ ਕਰਤਾ ਸੀਗਾ, ਵੀਡੀਓ ਤਾਂ ਹੱਥੋਂ ਬਣੀ ਨਹੀਂ। ਭੈਣ ਜੋ ਉਹਨੇ ਗੱਡੀ ਭੱਜੀ ਦੀ ਮੂਧੀ ਮਾਰਤੀ ਵੀ ਆ ਭੈਣ ਚਰਾ। ਵੇਖੋ ਇੱਧਰ ਪਾਈਆਂ ਪੈ ਲੈਣਾ ਇੱਥੇ ਅਸੀਂ ਕਿੰਨਾ ਚਿਰ ਘਾਸ, ਅੱਧਾ ਕਿਲੋਮੀਟਰ ਘਾਸ ਦੀ ਹੈ ਮਗਰ ਵੱਡੀ ਤੇ
ਵੱਡੀ ਸੜਕ ਤੇ ਮੇਨ ਮਗਰ ਬੱਸਾਂ ਦੀ ਨਾਲ ਗੱਡੀਆਂ ਦੀ
ਆ ਮੱਚੂ ਮੋਟਰਸਾਈਕਲ ਗਰੰਟੀ ਆਪਣੀ।
ਮੁਸਕਾਉਣ ਲੱਗ ਗਿਆ ਭੈਣ, ਆਪਾਂ ਆਏ ਵੀ ਹੌਲੀ ਹੌਲੀ ਆ।
ਬਸ ਫਿਰ ਮੈਂ ਬਹਿਣਾ ਹੁਣ ਮੋਟਰਸਾਈਕਲ, ਤੂੰ ਬੈਠੀ ਮਗਰ ਤੇ ਮੈਂ ਤੁਰ ਕੇ ਦਿਖਾਉਂ ਤੈਨੂੰ ਮੈਂ ਦੇਖੀ ਕੀ ਬਣਦਾ।
ਭਰੋਸਾ ਨਹੀਂ ਮੈਂ ਤੇਰੇ ਤੇ।
ਲਓ ਜੀ, ਤੇ ਹੋਰ ਹੀ ਵਾਧਾ ਵੱਧ ਗਿਆ। ਹਾਂ ਬੱਚੀ ਬਈ ਕੀ ਹੋ ਗਿਆ, ਕੀ ਬਣ ਗਿਆ ਇਹ? ਹੁਣ ਮੈਂ ਸੀ ਆਈ ਜਾਂਦੀ ਉੱਥੋਂ ਕਿਹੜੇ ਥਾਂ ਆਪਾਂ ਸਾਹਿਬ ਚੰਦ ਤੋਂ ਗਾਂਹ ਆਏ ਸੀ।
ਅੱਜ ਦੋਲੀ ਟਾਈਮ ਜੰਪ ਤੋਂ ਗਾਂ
ਆ ਕੱਸੀ ਜੀ ਹੈਗੀ ਤੇ ਸੇਮ ਸੇਮ ਨਾਲ ਨਹੀਂ ਕੱਸੀ ਆ, ਸੇਮ ਨਾਲ ਦੇ ਕੋਲੇ ਹੱਥ ਤੇ ਕੱਸੀ ਜੀ ਆ ਵਾਲੀ। ਤੇ ਆਰਾਮ ਨਾਲ ਅਸੀਂ ਆਈ ਜਾਂਦੇ ਸੀਗੇ, ਪਤਾ ਨਹੀਂ ਯਾਰ ਤੁਰਿਆ ਆਂਦਾ ਭੈਣ ਰੈਲਾ ਹੋ ਗਿਆ। ਮੈਂ ਕਿਹਾ ਪਤਾ ਨੀ ਕੀ ਅਸੀਂ ਰੋਕਿਆ ਦੋ ਮਿੰਟ, ਮੈਂ ਇਹਨੂੰ ਬੰਦ ਕਰਿਆ, ਮੈਂ ਕਿਹਾ ਚੱਲ ਬੰਦ ਕਰ ਲਈ ਦੋ ਮਿੰਟ ਵੇਖ ਲਈਏ। ਤੇ ਬੰਦ ਕਰਕੇ ਸਟਾਰਟ ਕਰਨ ਲੱਗੇ ਤੇ ਕਿੱਕ ਵੀ ਫ੍ਰੀ ਹੋ ਗਈ ਤੇ ਗੇਅਰ ਵੀ ਪੈਣੋਂ ਹਟ ਗਏ ਰੇ। ਤੇ ਪਤਾ ਨਹੀਂ ਕੀ ਚੱਕਰ ਬਣ ਗਿਆ ਭੈਣ ਚੋ ਇਹਨੂੰ। ਤੇ ਇਹਦਾ ਵਾਟ ਬਹੁਤ ਪਈ ਤੀਹ ਕਿਲੋਮੀਟਰ ਪਿਆ ਆਪਣਾ ਯਾਰ, ਆਏ ਵੀਹ ਕਿਲੋਮੀਟਰ ਸੀਗੇ। ਚਲ ਮਨਪ੍ਰੀਤ ਨੂੰ ਫੋਨ ਲਾਉਣ ਪੁੱਛ ਯਾਰ ਵੀ ਆਹ ਚੱਕਰ ਬਣ ਗਿਆ, ਪਤਾ ਨਹੀਂ ਕੀ ਬਣ ਗਿਆ। ਸੱਦੀ ਮੜਾ ਨੂੰ ਫੋਨ ਲਾ ਕੇ। ਲਓ ਜੀ, ਪੈਦਲ ਪੈਦਲ ਹੀ ਹੋ ਗਿਆ ਹੁੰਦਾ ਸੀ ਮੋਟਰਸਾਈਕਲ ਤੇ। ਰੇਹੜੀ ਛੱਡਤੀ ਉਹ ਬਾਈ ਕੋਲੇ, ਠੀਕ ਹੈ। ਉਹ ਕਹਿੰਦਾ ਵੀ ਮੋਟਰਸਾਈਕਲ ਲੋਡ ਕਰਾ ਲਓ, ਕਹਿੰਦਾ ਆਪਦਾ।
ਮਨਪ੍ਰੀਤ ਸੌ ਫੋਨ ਲਾਦਾ ਮੈਂ, ਇੱਕ ਫੋਨ ਵੀ ਨਹੀਂ ਚੱਕਿਆ ਉਹਨੇ।
ਚੱਕਿਆ ਹੀ ਨਹੀਂ ਵੀ ਕਮਾਲ ਹੋ ਗਈ। ਹੁਣ ਇੱਥੋਂ ਚਾਰ ਕਿਲੋਮੀਟਰ ਬਾਬੇ ਰੋਡ ਕੇ ਲੈ ਕੇ ਜਾਂਦੇ ਆ ਮੋਟਰਸਾਈਕਲ ਮੱਲਣ, ਤੇ ਮੱਲਣੋਂ ਲੋਡ ਕਰਾ ਕੇ ਫਿਰ ਚਾਰ ਕਿਲੋਮੀਟਰ ਵਾਪਸ ਆ ਆਵਾਂਗੇ ਤੇ ਫਿਰ ਰੇਹੜੀ ਪਾ ਕੇ ਫਿਰ ਉੱਥੇ ਜਾਵਾਂਗੇ। ਤੇ ਐ ਨਹੀਂ ਪਾ ਫਿਰ ਟੁੱਟ ਜੇ
ਨਹੀਂ ਮੇਰੀ ਗੱਲ ਸੁਣ, ਉੱਥੇ ਕਮਾਨ ਘੱਟੋ ਘੱਟ ਆਪਣਾ ਪੰਜ ਸੌ ਰੁਪਿਆ ਲੱਗੂਗਾ ਸੂਟ ਕਰਾਉਣ ਤੇ ਇਹਨੂੰ।
ਲਗਭਗ ਬਈ ਕਿੰਨੇ ਹੀ ਮੰਗਲੇ ਦੇਣੇ ਹੀ ਪੈਣਗੇ ਬਈ ਯਾਰ ਇਹਨੂੰ ਤਾਂ।
ਉਹੀ ਸਾਥ ਹਾਂ
ਉੱਥੇ ਹੁਣ ਐ ਤਾਂ ਕਹਿ ਨਹੀਂ ਅੜੇ ਆ
ਉਹੀ ਪੁੰਡੀ ਕਰਾਈ ਦੀ ਵਧੀਆ ਸਮਾਨ ਆਇਆ।
ਯਾਰ। ਮੈਂ ਕਿਹਾ ਨਹੀਂ, ਮੈਂ ਉਹਨੂੰ ਆਖ ਦੇਣੀ ਮੈਂ ਪੰਜ ਸੱਤ ਸੌ ਲੱਗੂਗਾ ਤੇ ਉਹ ਆਪ ਹੀ ਸਮਾਨ ਘਰੇ ਕਰਾ ਕੇ ਭੁੰਡੀ ਤੇ ਛਡਾ ਜਾਂਦਾ ਉਹ ਜੀ। ਬਹੁਤ ਵਾਟ ਆਏ, ਪੰਜ ਛੇ ਕਿਲੋਮੀਟਰ ਆ ਗਏ ਮੈਂ ਤੇ ਬਚੀ, ਠੀਕ ਹੈ। ਤੇ ਮੱਲਣ ਜੇ ਆਏ ਨਹੀਂ, ਮੱਲਣ ਪਿਆ ਪੰਜ ਕਿਲੋਮੀਟਰ ਆ। ਕੋਠੇ ਕੂਠੇ ਜੇ ਇੱਥੇ ਪਤਾ ਨੀ ਕਿਹੜੇ ਕੋਲ ਆਣਾ ਯਾਰ। ਤੇ ਇਦੂਗਾ ਧੂਰਕੋਟ ਆ ਦੋ ਕਿਲੋਮੀਟਰ ਜੇ, ਧੂਰਕੋਟ ਜਾਵਾਂਗੇ, ਉੱਥੋਂ ਮੋਟਰਸਾਈਕਲ ਲੋਡ ਕਰਾਵਾਂਗੇ ਭਰਾਵਾ। ਪਤਾ ਨਹੀਂ ਕਿੱਥੋਂ ਕੁ ਤੁਰ ਕੇ ਆਏ, ਸਾਡੇ ਆਪ ਦੇ ਯਾਦ ਨਹੀਂ ਹੋਣਾ ਨਾ। ਇੰਨੀ ਵਾਟ ਕੱਢਤੀ ਨਾ, ਇੰਨੀ ਵਾਟ ਕੱਢਤੀ, ਮੁੜ ਕੋ ਮੁੜ ਕੇ ਬੁਰਾ ਹਾਲ, ਇੰਨੀ ਗਰਮੀ ਉੱਤੋਂ ਨਾ ਯਾਰ, ਪੰਗੇ ਹੀ ਲੈ ਲਏ ਤੇ ਪੁੱਛੋ ਨਾ ਯਾਰ ਭੈਣ ਚੋ ਕਿਹੜੀਆਂ ਡੋਲੀਆਂ ਕਿਹੜੇ ਪਿੰਜਰੇ ਆ। ਉਹ ਤਾਂ ਸਾਡਾ ਪ੍ਰਧਾਨ ਫੋਨ ਵੀ ਨੀ ਚੱਕਦਾ ਮਨਪ੍ਰੀਤ, ਹੁਣ ਲਾਈ ਨੀ ਪਈ ਸੌ ਸੌ ਗਿਆ, ਹੁਣ ਕੀ ਚੱਕਰ ਬਣ ਗਿਆ ਨਾ। ਚਲੋ ਵੇਹਣੇ ਕੀ ਬਣਦਾ ਯਾਰ ਨਾ। ਬਈ ਆ ਬਾਬੇ ਦਾ ਬਹੁਤ ਧੰਨਵਾਦ, ਸਾਨੂੰ ਭੁੰਡੀ ਟੱਕਰ ਗਈ
ਵੱਡੇ ਯੂਟਿਊਬਰ
ਵਿੱਚ।
ਵਿੱਚ ਤੇਰਾ ਮੋਟਰਸਾਈਕਲ ਬਈ ਹੁਣ ਜਾਂਦੇ ਨਾ ਉੱਥੇ ਜਾ ਕੇ ਮਿਸਤਰੀ ਤੇ ਹੁਣ ਕੀ ਹੋਇਆ ਇਹਨੂੰ ਸਟਿੰਗ ਆ ਗਏ ਮਿਸਤਰੀ ਕੋਲੇ। ਪਤਾ ਲੱਗ ਇੰਜਨ ਦਾ ਪਤਾ ਲੱਗਿਆ ਕੁਛ ਦਿਨ ਕੀ ਹੋਇਆ ਹੂੰ ਮੂਡ ਖਰਾਬ ਹੋਇਆ ਪਤਾ ਨਹੀਂ ਪਤਾ ਨਹੀਂ ਬਾਬੇ ਕੀ ਹੋ ਗਿਆ ਇਹਨੂੰ। ਕਿਹੜਾ ਵੇਹਣੇ ਪੱਟ ਕੇ ਇੰਜਨ ਮਗਲੈਟ ਕੱਢ ਕੇ ਵੇਹਣੇ ਆ। ਮਿਸਤਰੀ ਕਹਿੰਦਾ ਵਿੱਚੋਂ ਇੰਜਨ ਉਂਜਨ ਭੰਨਿਆ ਕਰ ਲਾਇਆ ਕੋਈ ਇਹਦਾ ਜਗਾਟਾ ਮਟਾ ਹੋ ਗੇਅਰ ਗੂਰ ਭੰਨਿਆ ਕਰ। ਮਗਲੈਲ ਹੀ ਵਾਲਾ ਸਾਲਾ ਪਤਲਾ ਦਾ
ਹੈ
ਮਗਲੈਲ ਹੀ ਬੜਾ ਪਤਲਾ ਮੈਂ ਕਹਿੰਦਾ।
ਮੈਨੂੰ ਪਤਾ ਨਾ ਤਾਂ ਫਿਰ ਮਿਲਣਾ ਹੋਇਆ।
ਹਾਂ ਜੀ, ਬੈਂਕ ਵਾਲਾ ਲੋਟ ਅਸੀਂ ਉੱਥੇ ਹੀ ਫੇਰ ਆ ਗਏ ਜਿੱਥੇ ਪਹਿਲਾਂ ਬੈਠੇ ਸੀ।
ਕਦੀ ਫੇਰ ਵਾਲੀ ਮਗਰ
ਹੁਣ ਜਾਣਾ ਦੋ ਘੰਟੇ ਲੱਗ ਗਏ ਵੀ ਸਾਨੂੰ ਲਗਭਗ।
ਕਿੰਨੇ ਆਪਾਂ ਆਏ ਆ ਦੋ ਘੰਟੇ ਬਾਅਦ।
ਹੁਣ ਦਵਾ ਚੱਲੀ ਹੁਣ ਦਵਾ ਚੱਲੀ ਗਏ, ਘਰਾਂ ਸਮਾਨ ਲੈ ਕੇ ਗਏ, ਫੇਰ ਵੇਖਾਂਗੇ ਬੰਦਾ।
ਘੰਟਾ ਤੁਰਦੇ ਲੱਗ ਗਿਆ ਸਾਨੂੰ।
ਆ ਗਏ ਜੀ ਕੋਟ ਕਪੂਰੇ ਤੇ ਬਾਈ ਬੱਬੀ ਕੋਲੇ, ਠੀਕ ਹੈ।
ਉਹ ਯਾਰ ਗਿਆਰਾਂ ਬਾਰਾਂ ਸੌ ਦਾ ਦੇ ਦੇਣਾ ਤੈਨੂੰ ਬਲਾ ਸਾਰੇ ਨਟਾ ਨਟਾ ਲਾ
ਇਹਨੇ ਪਹਿਲੀ ਗੱਲ ਦੁਕਾਨ ਵੀ ਚੇਂਜ ਕਰ ਲਈ ਤੇ ਆਪਾਂ ਛੀ ਲਏ ਆ ਪਿੰਜਰੇ, ਠੀਕ ਆ ਵਾਲੇ ਮਤਲਬ ਡੋਲੀਆਂ ਟਾਈਪ ਹੀ ਆ, ਤੇ ਇੱਕ ਗੋਲ ਪਿੰਜਰਾ ਤੇ ਇੱਕ ਢਾਂਗੀ ਲਈ ਆ। ਤੇ ਮੁੰਡਿਓ ਕਰ ਦਿਓ ਪੈਕ ਦਵਾ ਦਾ, ਫਿਰ ਖਿੱਚ ਦਿਓ ਕੰਮ,
ਬਹੁਤ ਪਹਿਲਾਂ ਹੀ ਕਰਤੇ ਯਾਰ ਯਾਰ ਉਹਦੇ ਨਾਲ ਤਾਂ ਤੂੰ ਉਹੀ ਗੱਲ ਕੀਤੀ ਨਹੀਂ ਭਰਾਵਾ।
ਕਰ ਦਿਓ ਕਰ ਦਿਓ ਫਿਰ।
ਚੱਲ ਚੱਲ ਕੋਈ ਗੱਲ ਨਹੀਂ, ਤੂੰ ਸੌ ਸੌ ਦੋ ਸੌ ਦਾ ਕਰ ਬਾਹਲਾ ਨਹੀਂ।
ਲਓ ਜੀ, ਸਮਾਨ ਸਮੂਨ ਲਿਆ ਲੱਦ ਆਪਾਂ ਤੇ ਛੀ ਲੈ ਲਈਆਂ ਆਪਾਂ ਜਾਲ ਜੇ, ਇੱਕ ਲੈ ਲਿਆ ਗੋਲ ਪਿੰਜਰਾ, ਇੱਕ ਲਈ ਢਾਂਗੀ ਆਪਾਂ। ਤੇ ਬਾਈ ਲੋਕੇਸ਼ਨ ਦੱਸ ਦੁਕਾਨ ਦੀ, ਪਹਿਲਾਂ ਆਪਣੀ ਦੂਜੇ ਪਾਸੇ ਸੀ ਨਾ, ਤੇ ਹੁਣ ਆਪਾਂ ਕਿਹੜੇ ਪਾਸੇ ਕਰ ਦੁਕਾਨ?
ਹਾਂਜੀ, ਹੁਣ ਆਪਣਾ ਵੀ ਕੋਠੇ ਛੈਣੀ ਆ ਗੁਰਦੁਆਰਾ ਸਾਹਿਬ ਕੋਲ।
ਅੱਛਾ ਠੀਕ ਹੈ ਠੀਕ ਹੈ। ਕੀ ਰੇਟ ਰੂਟ ਆ ਵੀ ਦੱਸ ਦੇ, ਕੱਲੇ ਕੱਲੇ ਪਿੰਜਰੇ ਦੇ ਦੱਸ ਦੇ ਮੈਨੂੰ।
ਪਿੰਜਰਾ ਵੀਰੇ ਸਟੈਂਡ ਵਾਲਾ ਇਹ ਇਹ ਨੌ ਸੌ ਰੁਪਏ ਦਾ।
ਠੀਕ ਹੈ ਠੀਕ ਹੈ। ਤੇ ਹੋਰ ਕੀ ਕੀ ਸਮਾਨ ਸਮਾਨ?
ਤਾਂ ਵੰਜੀ ਇੱਕ ਬਾਈ ਉਹ ਪੰਦਰਾਂ ਫੁੱਟੀ ਆ, ਉਹ ਸਾਢੇ ਚਾਰ ਸੌ ਦੀ ਵੀਰੇ।
ਹੂੰ ਠੀਕ ਹੈ ਜੀ।
ਤੇ ਆਹ ਗੋਲ ਪਿੰਜਰਾ ਵੀਰੇ ਇੱਕ, ਹਾਂਜੀ, ਇਹਦਾ ਰੇਟ ਨੌ ਸੌ ਰੁਪਈਆ ਵੀਰੇ।
ਆਹ ਗੋਲ ਪਿੰਜਰਾ ਇੱਕ। ਹੋਰ ਕੀ ਕੀ ਸਮਾਨ ਬਣਾਉਣਾ ਕਬੂਤਰਾਂ ਸਾਰਾ ਵੀ ਵੱਢ ਲੋੜੀ ਬਣਾਈ ਤੇ ਨਾ ਕੁੱਲ ਮਿਲਾ ਕੇ?
ਹਾਂ ਹਾਂ ਬਈ ਸਾਰਾ ਬਣਾਉਣਾ ਬਣਾਉਣਾ ਸਮਾਨ ਆਏ ਹੁਣ ਸੀਜ਼ਨ ਚੱਲਦਾ ਪਿਆ, ਸਮਾਨ ਪੂਰਾ ਬਣਦਾ ਨਹੀਂਗਾ, ਨਾਲ ਦੀ ਨਾਲ ਥੋੜਾ ਥੋੜਾ ਬਣੀ ਜਾਂਦਾ, ਵਿਕੀ ਜਾਂਦਾ ਸਮਾਨ।
ਸਹੀ ਗੱਲ, ਡੋਲੀਆਂ ਡਾਲੀਆਂ ਮਤਲਬ ਛੀਆਂ ਵਾਲੀਆਂ, ਤਿੰਨਾਂ ਵਾਲੀਆਂ, ਕੋਈ ਮਰਜ਼ੀ ਆਰਡਰ ਤੇ ਬਣਾ ਸਕਦਾ।
ਹਾਂ, ਡੋਲੀਆਂ ਡਾਲੀਆਂ ਸਾਰੀਆਂ, ਛੀਆਂ ਵਾਲੀਆਂ, ਤਿੰਨਾਂ ਵਾਲੀਆਂ, ਕੋਈ ਮਰਜ਼ੀ। ਹਾਂਜੀ, ਆਰਡਰ ਤੇ ਜੋ ਕੋਈ ਮਰਜ਼ੀ ਚੀਜ਼ ਬਣਾ ਦੇ,
ਲਓ ਵੀ ਕੋਈ ਮਰਜ਼ੀ ਬਣਾ ਸਕਦਾ, ਫੋਨ ਲਾ ਲਿਓ ਬਾਈ ਨੂੰ ਤੇ ਨੰਬਰ ਲਿਖਾ ਦੇ ਮੁੰਡਾ ਬੱਬੀ ਦਾ, ਠੀਕ ਹੈ। ਤੇ ਜਦੋਂ ਮਰਜ਼ੀ ਫੋਨ ਲਾ ਲਿਓ, ਡਿਸਕਾਊਂਟ ਦੇਗਾ ਆਪਣੇ ਨਾਂ ਤੇ, ਫਿਰ ਕਿੰਨਾ ਕੁ ਦੇਗਾ ਜੇ ਬੰਦੇ ਆਉਂਦੇ ਆ ਤਾਂ?
ਕੋਈ ਗੱਲ ਨਹੀਂ ਤੁਹਾਡੇ ਨਾਲ। ਹਾਂਜੀ ਹਾਂਜੀ, ਤੁਹਾਡਾ ਮਾਨਦਾਨ ਪੂਰਾ ਕਰਾਂਗੇ ਜੀ।
ਬਸ ਠੀਕ ਆ, ਬਾਈ ਨਾਲ ਕਨੈਕਟ ਕਰ ਲਿਓ, ਠੀਕ ਹੈ, ਤੇ ਆ ਜਾਓ ਤੇ ਬਣਵਾ ਲਿਓ। ਟਾਈਮ ਕੁਮ ਹੋ ਜਾ ਹੁਣ, ਪਾਣੀ ਤਾਂ ਨਹੀਂ ਪੀ ਲਾ ਉਹਦਾ, ਫਿਰ ਦਵਾ ਦਾ ਚੱਲ ਗਏ ਪਿੰਡ ਮਿੱਤਰਾ।
ਨੌ ਵਜੇ ਨੌ ਵਜੇ ਪਹੁੰਚਾਂਗੇ, ਨੌ ਵਜੇ।
ਤੇ ਹੈਂ ਚੱਲ ਉੱਪਰ ਜੀਏ ਬਸ, ਇੰਨਾ ਮਿਹਰ ਰੱਖਿਓ ਬਾਬਾ, ਉੱਪਰ ਜੀਏ ਉੱਪਰ ਬਸ। ਨੌ ਵਜੇ ਦਸ ਵੱਜਣ। ਉਧਰ ਬੱਬੀ ਜੀ ਪੈਕ ਕਰੀ ਜਾਂਦੇ ਆਪਣਾ ਸਮਾਨ, ਗੱਡੀ 'ਚ ਲੋਡ ਕਰੀ ਜਾਂਦੇ ਆ।
ਠੰਡਾ ਪਿਆ ਨਹੀਂ ਨਹੀਂ, ਪਾਣੀ ਪਾ।
ਨਹੀਂ ਪਾਣੀ ਦੇ ਦੇ ਯਾਰ, ਪਾਣੀ ਦੇ ਦੇ। ਛਤਰੀਆਂ ਵੀ ਮਿਲਦੀਆਂ, ਜਾਲ ਮਿਲਦਾ, ਸਾਰਾ ਸਮਾਨ ਮਿਲਦਾ ਬਾਬੇ ਹਨਾ। ਤੇ ਆ ਕੇ ਜਦੋਂ ਮਰਜ਼ੀ ਨੰਬਰ ਤੁਸੀਂ ਨੋਟ ਕਰ ਹੀ ਲਿਆ ਹਨਾ, ਤੇ ਆ ਕੇ ਲਿਜਾ ਸਕਦੇ ਹੋ, ਲਿਜਾ ਕੇ ਸਕਦੇ ਹੋ, ਲੈ ਜਾਓ ਵੱਧ ਤੋਂ ਵੱਧ, ਨਾਲੇ ਗਰੀਬ ਬੰਦੇ ਦੀ ਸਹਾਇਤਾ ਹੋ ਜਾਂਦੀ ਹੈ ਤੇ ਤੇਰੇ ਮੇਰੇ ਦਾ ਫਰਕ ਕੁਛ ਨਹੀਂ ਪੈਂਦਾ ਨਾ। ਤੇ ਅੱਛਾ ਛਤਰੀ ਕੀ ਰੇਟ ਆ ਬਈ ਆਪਣੀ ਯਾਰ?
ਢਾਈ ਸੌ ਰੁਪਏ।
ਢਾਈ ਸੌ ਰੁਪਿਆ ਦੋ ਬਾਈ ਦੋ ਦੀ ਢਾਈ ਸੌ ਦੀ ਛਤਰੀ ਹੈ ਨਾ।
ਦੋ ਬਾਈ ਦੋ ਦੀ।
ਜੇ ਕੋਈ ਹੋਰ ਸਮਾਨ ਰਹਿ ਗਿਆ ਹੋਵੇ ਤੇ ਆਪਦੀ ਆਪ ਹੀ ਦੱਸ ਦੇ ਵੀ ਆਹ ਸਮਾਨ ਵੀ ਮਿਲ ਜੂਗਾ। ਕਿਹੜੀ ਬੰਦੇ ਦਿਮਾਗ ਚੋਂ ਨਿਕਲ ਜਾਂਦੀ ਹੈ ਨਾ। ਬਾਰੀਆਂ ਬੂਰੀਆਂ ਵੀ ਸੱਚ ਬਾਈ ਬਣਾਉਂਦਾ ਨਾ, ਬਾਰੀਆਂ ਜੰਗਲੇ ਸਾਰਾ ਸਮਾਨ ਜਿਵੇਂ ਉਹ ਪਏ ਹਨਾ ਬਾਰੀਆਂ ਜਮਾਂ ਆਪਣੇ ਖੁੱਡਿਆਂ ਨਾਲ
ਬਾਰੀਆਂ ਉਹ ਪਈਆਂ ਵੀ ਬਾਰੀਆਂ ਲਿਆ।
ਨੇੜੋਂ ਕਰਕੇ ਬਣਾ ਦੇ ਵੀਡੀਓ।
ਦੀਆਂ ਹੀ ਆ, ਆਪਣੇ ਖੁੱਡਿਆਂ ਨਾਲ ਦੀਆਂ ਹੀ ਆ ਜਿਵੇਂ ਹਨਾ। ਚਲ ਇੱਥੇ ਆ ਨਾ, ਕੋਈ ਗੱਲ ਨਹੀਂ।
ਬਾਰੀ ਵਧੀਆ ਬਣਾਉਣ, ਡਬਲ ਜਾਲੀ ਲਾ ਕੇ ਨਾ,
ਆ ਬਾਰੀਆਂ ਵੀ ਵਧੀਆ ਪੂਰੀਆਂ ਹੈਵੀ ਹੈ ਨਾ, ਠੀਕ ਹੈ ਯਾਰ।
ਡਬਲ ਜਾਲੀ ਲਾ ਕੇ।
ਡਬਲ ਬਾਰੀ ਪੂਰੀ ਹੈਵੀ ਹੈ, ਇਹੋ ਜਿਹੀ ਗੱਲ ਨਹੀਂ ਨਾ। ਇਹਨੇ ਕੰਮ ਸੈੱਟ ਹੈ ਪੂਰਾ ਵਧੀਆ। ਇਹ ਕੀ ਰੇਟ ਹਿਸਾਬ ਕਿਤਾਬ ਹੈ ਆਪਣਾ?
ਇਹ ਬਾਈ ਪੱਚੀ ਸੌ ਰੁਪਏ।
ਇਹ ਕਿੰਨੇ ਬਾਈ ਕਿੰਨੇ ਦੀ ਇਹ?
ਇਹ ਦੋ ਬਾਈ ਚਾਰ।
ਦੋ ਬਾਈ ਚਾਰ ਦੀ ਪੱਚੀ ਸੌ ਦੀ। ਬਾਕੀ ਸਾਈਜ਼ ਤੇ ਕੋਈ ਕੰਮ ਹੀ ਕਰਾ ਲਾ, ਉਹੀ ਉਹੀ ਹੋ ਜਾਊਗਾ।
ਹਾਂਜੀ, ਉਹੀ ਹੋ ਜੂਗਾ। ਹਾਂਜੀ,
ਜੇ ਲੋਹੇ ਦਾ ਕੰਮ ਆ, ਤੁਸੀਂ ਬਣਾਈ ਆ ਨਾ, ਬਸ ਠੀਕ ਆ, ਠੀਕ ਆ, ਓਕੇ।
ਉਹਦੀ ਬਣਾਈ ਆ। ਹਾਂਜੀ
ਉਹ ਬਾਈ ਦੀ ਆਈਡੀ ਆ, ਆਈਡੀ ਬਈ
ਆ ਹੈ ਆ ਦਿਖਾ ਦੇ, ਆਈਡੀ ਦਿਖਾ ਦੇ, ਸਭ ਕੁਝ ਦਿਖਾ ਦੇ, ਨੰਬਰ ਦਿਖਾ ਦੇ ਬਾਈ ਦਾ, ਤੇ ਫੋਨ ਲਾ ਲੈਣਗੇ ਆਪੇ। ਛਤਰੀਆਂ ਮਿਲਦੀਆਂ, ਸਭ ਕੁਝ ਮਿਲਦਾ।
ਬੰਨ ਤੇ ਬਈ।
ਓਕੇ ਰਿਪੋਰਟ ਆਈ ਸਮਾਨ।
ਹਾਂਜੀ।
ਲੈ ਹੁਣ ਆਪਾਂ ਪੈਸੇ ਧੇਲੇ ਕਰ ਦਈਏ, ਬਸ ਕੱਟੋ ਜੀ। ਜੀ ਤੇ ਕੋਟ ਭਾਈ ਉੱਪੜਨ ਵਾਲੇ ਆ, ਸਮਾਨ ਸਮੂਨ ਪੂਰਾ ਆਪਣਾ ਬੰਨਿਆ ਪਿਆ ਹਨਾ। ਅਮ ਬਾਚੀ ਕਰੀ ਜਾਂਦਾ ਸੁਸੂ, ਠੀਕ ਹੈ ਜੀ। ਹਾਂ ਕਰ ਲੈ ਕਰ ਲੈ ਬੇਟੇ, ਕਰ ਲੈ, ਕੋਈ ਗੱਲ ਨਹੀਂ। ਛੇ ਪਿੰਜਰੇ ਉਹ ਹੁਣ ਦੱਸ ਦਿੱਤਾ, ਹੁਣ ਮੈਂ ਦੁਬਾਰੇ ਦੱਸ ਰਿਹਾ। ਤੇ ਇੱਕ ਆਪਣਾ ਗੋਲ ਪਿੰਜਰਾ ਠੀਕ ਹੈ ਬਾਜੀ ਵਾਲਾ, ਤੇ ਇੱਕ ਆਪਣੀ ਪੰਦਰਾਂ ਫੁੱਟੀ ਢਾਂਗੀ ਬਾਈ, ਸਾਢੇ ਚਾਰ ਸੌ ਦੀ ਢਾਂਗੀ ਆਈ ਆ ਤੇ ਨੌ ਸੌ ਦਾ ਪਿੰਜਰਾ ਲਾਇਆ ਸਣੇਪੁਰ, ਠੀਕ ਹੈ।
ਬਾਰਾਂ ਵਜੇ ਦੇ ਘਰੋਂ ਨਿਕਲੇ ਆ। ਦੱਸਿਆ ਸੀ ਉੱਥੇ।
ਨਹੀਂ ਨਹੀਂ ਦੁਬਾਰਾ ਦੱਸ ਰਿਹਾ ਮੈਂ ਟਿਕਾ ਨਾਲ, ਉਦੋਂ ਥੋੜੀ ਕਾਹਲ ਜੀ ਕਰਕੇ ਆਪਾਂ ਸਾਢੇ ਨਹੀਂ ਨੌ ਸੌ ਦਾ ਪਿੰਜਰਾ ਹੈ ਸਣੇਪੁਰ ਤੇ ਨੌ ਸੌ ਦਾ ਆਇਆ ਗੋਲ ਪਿੰਜਰਾ ਆਹ ਵਾਲਾ। ਤੇ ਇਹ ਬਾਕੀਆਂ ਦੇ ਪੋਰ ਲਾ ਕੇ ਨੀ ਦਿੱਤੇ, ਰੁਪਈਆ ਨੌ ਸੌ ਹੀ ਫੇਰ ਦਿੱਤਾ ਆਪਾਂ, ਠੀਕ ਹੈ। ਉਹ ਜੀ ਆਪਾਂ ਗੱਲਬਾਤ ਕਰੀ ਨੀ ਉਹਨਾਂ ਨਾਲ। ਤੇ ਚੱਲ ਮੁੰਡੇ ਚੱਲ ਗਏ, ਲੇਟ ਹੋਈ ਨੇ ਵਾਹਵਾ ਆਪਾਂ। ਤੇ ਟਾਈਮ ਬਾਈ ਸੱਤ ਸਵਾ ਸੱਤ ਹੋ ਗਏ, ਸਾਢੇ ਅੱਠ ਸਾਨੂੰ ਹੋ ਜਾਣਗੇ। ਬਾਅਦ ਨੂੰ ਮੂੰਹ ਨੂੰ ਕਰ ਲਾ, ਕੋਈ ਚੱਕਰ ਨਹੀਂ। ਤੇ ਚੱਲਦੇ ਆ ਬਾਬੇ ਹੁਣ ਟਾਈਮ ਨਾਲ ਖਿੱਚ ਕੇ ਮਾੜਾ ਜਿਹਾ।
ਨੌ ਵਜੇ ਦੇ ਘਰੋਂ ਆਏ ਆਂਗੇ,
ਆਪਾਂ ਕਿੰਨੇ ਕਿਲੋਮੀਟਰ ਫਿਰਦੇ ਆ ਜੇ ਮਗਰ ਕੋਟ ਭਾਈ ਫਿਰਦੇ ਆ ਬਾਈ?
ਵੀਹ ਕਿਲੋਮੀਟਰ ਅੱਡੇ
ਬਸ ਆ ਅੱਧੇ ਘੰਟੇ ਚਾਲੀ ਮਿੰਟ ਦੀ ਵਾਟੀ ਆ।
ਸਹੀ। ਤੜਕੇ ਨੌ ਵਜੇ ਆਪਾਂ ਦੋਵੇਂ ਘਰੋਂ ਆਏ ਆ, ਸਾਢੇ ਸੱਤ ਹੋ ਗਏ, ਸਾਢੇ ਅੱਠ ਘਰੇ ਪਹੁੰਚਾਂਗੇ।
ਹਾਂ ਬਈ ਹੁਣ ਵੇਲਾ ਘੱਟੋ ਘੱਟ ਨਾਲ ਬਾਰਾਂ ਘੰਟੇ ਤੋਂ ਘਰੇ ਜਾਵਾਂਗੇ ਜੀ, ਬਾਰਾਂ ਘੰਟੇ ਤੋਂ ਘਰੇ ਜਾਵਾਂਗੇ ਜਮਾਂ ਨੂੰ ਬਾਰਾਂ ਘੰਟੇ ਤੋਂ।
ਸਿੱਧਾ ਹੀ ਹਿਸਾਬ ਕਿਤਾਬ ਹੈ। ਹਾਂ,
ਚੱਲ ਮੁੰਡਿਆ ਮੋਟਰਸਾਈਕਲ ਸਟਾਰਟ ਕਰ, ਚੱਲ ਗਈ ਯਾਰ, ਚੱਲ ਬੈਠ ਚੱਲ। ਲਓ ਜੀ ਤੇ ਗਿੱਦੜਬਾਹੇ ਪਹੁੰਚ ਚੁੱਕੇ ਆ, ਮਾੜਾ ਜਿਹਾ ਰੈਸਟ ਲੈ ਲਈਏ, ਆਪਦੇ ਪਿਛਵਾੜੇ ਕੋ ਰੈਸਟ ਦੇ ਦਈਏ ਮਾੜੀ ਜੀ।
ਉਹ ਮੂੰਹ ਮਾਰੀ ਜਾਣ ਰੈਡੀ ਹੋਏ
ਹਾਂ ਬਹੁਤ ਜ਼ਿਆਦਾ ਥੱਕ ਗਏ ਜੀ, ਠੀਕ ਹੈ। ਤੇ ਸੱਤਰ ਅੱਸੀ ਕਿਲੋਮੀਟਰ ਮੋਟਰਸਾਈਕਲ ਤੇ ਕੱਢਣਾ ਬਹੁਤ ਔਖਾ ਨਾ ਯਾਰ। ਬਾਕੀ ਸਮਾਨ ਮਗਰ ਹੌਲੀ ਹੌਲੀ ਆਏ ਹੈਗੇ। ਤੇ ਕੁਛ ਖਾਣਾ ਮੁੰਡਿਆ?
ਹੈਂ, ਖਾ ਪੀ ਲੈਨੇ ਆ
ਖਾਣਾ ਖਾ ਪੀ ਲੈਨੇ। ਲਓ ਜੀ ਬਾਬੇ ਚੱਲਦੇ ਨੂੰ ਘਰੇ ਹਨਾ। ਤੇ ਉਧਰ ਮਨਪ੍ਰੀਤ ਵੀ ਡਿੱਕੀ ਜਾਂਦਾ ਹੋਊਗਾ ਤੇ ਉਧਰ ਘਰ ਦੇ ਵੀ ਡਿੱਕੀ ਜਾਂਦੇ, ਦਸ ਬਾਰਾਂ ਘੰਟੇ ਘਰੋਂ ਨਿਕਲੇ ਨੂੰ ਹਨਾ, ਤੇ ਕੰਮ ਕੜੇਚੀ ਹੋਇਆ ਪਿਆ। ਚਲੋ ਚੱਲਦੇ ਆਂ ਹਿੰਮਤ ਨਾਲ ਯਾਰ, ਤੇ ਚੱਲ ਕੇ ਅਨਬਾਕਸਿੰਗ ਕਰਦੇ ਆਂ। ਉਹਦਾ ਵੈਸੇ ਹੋਈ ਪਈ ਤੜਕੇ ਦੀ ਛੇ ਸੱਤ ਵਾਰੀ ਕਰਤੀ ਬੰਦਾ ਮੈਂ। ਤੇ ਚਲੋ ਚੱਲਦੇ ਆਂ ਘਰੇ ਹਨਾ ਬਾਬੇ ਹੋਰ, ਤੇ ਫੇਰ ਵੇਣੇ ਤੜਕੇ ਲਾਵਾਂਗੇ ਸਮਾਨ ਤੇ ਨਹੀਂ ਹੁਣ ਲਾ ਲਾਂਗੇ ਹਨਾ, ਬਾਕੀ ਤੜਕੇ ਲਾਵਾਂ ਵੇਹਣੇ ਆ ਕੀ ਬਣਦਾ। ਲਓ ਜੀ ਤੇ ਗਿੱਦੜਬਾਹੇ ਆ ਗਏ ਸੀਗੇ, ਠੀਕ ਹੈ।
ਬਈ ਕੋਲੇ ਆ ਕੇ ਭੈਣ
ਤੇ ਆ ਕੇ ਇੱਥੇ ਵੀ ਫੇਰ ਫਰੀ ਹੋਏ
ਆ ਦਿਖਾ, ਇੱਧਰ ਦਿਖਾ, ਇੱਕ ਮਿੰਟ ਖੜ ਜਾ। ਐਂ ਪਹਿਲਾਂ ਹੀ ਸੀ
ਆ ਗੇਰ ਪਾ ਦੇ ਲੈ ਸਟਾਰਟ ਇੰਜਨ ਸਟਾਰਟ ਹੈ, ਕਲੱਚ ਪਲੇਟਾਂ ਬਈ ਫੇਰ ਚੱਕੀਆਂ ਗਈਆਂ ਇਹਦੀਆਂ।
ਆਏ ਹੋ ਜਾਂਦਾ ਯਾਰ।
ਇਹ ਐਡਾ ਘਟੀਆ ਮੋਟਰਸਾਈਕਲ ਆ ਮੇਰਾ, ਕਿੱਧਰ ਵੀ ਆਏ ਆ ਤੇ ਬਹੁਤ ਉੱਥੋਂ ਤੋਰਿਆ ਸੀ ਪਾਣੀ ਪੂਣੀ ਪੀ ਕੇ ਨਾ, ਤੇ ਫੇਰ ਖਰਾਬ ਹੋ ਗਿਆ ਇਹ। ਹੁਣ ਬਈ ਇੱਥੇ ਮੋਟਰਸਾਈਕਲ ਦੁਕਾਨ ਦੁਬਾਰੇ ਫੇਰ ਪੁੱਛ ਗਏ ਤੇ ਦੁਬਾਰੇ ਫੇਰ ਇਹ ਲੋਡ ਕਰਾਈ ਗਈ, ਸਿਆਪਾ ਇਹਦਾ ਉਨਾ ਹੀ ਫੇਰ ਆ ਪਖਾਨਾ ਹੋ ਗਿਆ ਨਾ।
ਪਰਾਂ ਬਈ ਦੁਕਾਨਾਂ। ਆਪਾਂ ਯਾਰ ਚੰਗੇ ਜਿਹੜੇ ਤੁਰੇ ਫਿਰਦੇ ਆ।
ਬਈ ਇਹ ਬਾਹਲੇ ਲੋਕਾਂ ਨਾਲ ਬਾਹਲੇ ਚੰਗੇ ਐ ਕਰਕੇ ਹੱਲ ਬਾਬੇ ਉਹਨਾਂ ਨਾਲ।
ਆਇਆ ਯਾਰ ਓਏ।
ਤੇ ਮਨਪ੍ਰੀਤ ਨੂੰ ਫੋਨ ਲਾਈ ਗਈ ਯਾਰ। ਲਓ ਜੀ, ਪਹੁੰਚ ਚੁੱਕੇ ਹਾਂ ਘਰੇ ਤੇ ਉ- ਉਤਰੇ ਸੜਕ ਤੋਂ ਉੱਥੋਂ ਮੈਂ ਹੋ ਗਏ ਘਰੇ ਚੱਲ ਗਏ, ਸਵਾ ਦਸ ਹੋ ਗਏ। ਘਰੋਂ ਵੀ ਗਾਲਾਂ ਮਿਲੀ ਜਾਂਦੀਆਂ ਵੀ ਲੇਟ ਕਿੱਥੇ ਹੋ ਗਏ ਨਾ। ਤੇ ਚੱਲ ਕੇ ਨਹਾਈ ਕੇ ਧੋਈਏ ਤੇ ਤੁਹਾਨੂੰ ਤੜਕੇ ਦਿਖਾਵਾਂਗੇ ਕਿ ਕਿੱਥੇ ਸੈਟਅਪ ਕਰਨਾ ਆਪਣੇ। ਤੇ ਉਦੋਂ ਪਹਿਲਾਂ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਲਓ ਜੀ, ਤੜਕੇ ਬਣੇ ਕੀ ਬਣਦਾ।